ਹਾਂਜੀ ਪੰਜਾਬੀਓ ਕੱਲ 7 ਤਰੀਕ ਪਿੰਡ ਜੋਦਾ ਜ਼ਿਲ੍ਹਾ ਲੁਧਿਆਣਾ ਨੇੜੇ ਸਰਾਬਾ ਦੀ ਦਾਣਾ ਮੰਡੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡਾ ਇਕੱਠ ਰੱਖਿਆ ਗਿਆ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਲੁਧਿਆਣੇ ਪਟਿਆਲੇ ਜਲੰਧਰ ਦਾ ਨਹੀਂ ਆ ਇਹ ਦਿੱਲੀ ਦੇ ਲੁਟੇਰੇ ਧਾੜਵੀ ਜਿਹੜੇ ਪੰਜਾਬ ਤੇ ਇਸ ਵੇਲੇ ਰਾਜ ਕਰ ਰਹੇ ਆ ਨਾਲੇ ਮਖੌਲ ਕਰਦੇ ਆ ਨਾਲੇ ਪੰਜਾਬ ਨੂੰ ਲੁੱਟ ਰਹੇ ਆ ਆ ਲੈਂਡ ਪੂਲਿੰਗ ਨੀਤੀ ਲਿਆ ਕੇ ਇਹਨਾਂ ਨੇ ਬਿਹਾਰ ਦੀਆਂ ਚੋਣਾਂ ਤੇ ਦੂਜੀਆਂ ਚੋਣਾਂ ਦੇ ਵਿੱਚ ਪੰਜਾਬੋਂ ਔਰਬਾਂ ਰੁਪਿਆ ਇਕੱਠਾ ਕਰਕੇ ਲਜਾਣਾ ਹੈ ਇਕੱਠਾ ਕਰ ਵੀ ਰਿਆ ਹੋਰ ਸਕੀਮਾਂ ਰਾਹੀਂ ਤੇ ਆਹ ਸਕੀਮ ਲਿਆ ਕੇ ਲੈਂਡ ਪੂਲਿੰਗ ਇਹਨਾਂ ਨੇ ਔਰਬਾਂ ਰੁਪਿਆ ਪੰਜਾਬ ਚੋਂ ਇਕੱਠਾ ਕਰਨਾ ਸੋ ਇਹਨਾਂ ਸੋਚੋ ਹੀ ਪਟਿਆਲੇ ਦਾ ਰੌਲਾ ਲੁਧਿਆਣੇ ਦਾ ਰੌਲਾ ਇਹ ਜਮੀਨਾਂ ਤੁਹਾਡੀਆਂ ਸੜਕਾਂ ਦੀ ਰੋਕਣ ਚਾਹੇ ਰੇਲ ਦੀਆਂ ਲੀਹਾਂ ਦੇ ਰੋਕਣ ਚਾਹੇ ਕਲੋਨੀਆਂ ਕੱਟਣ ਚਾਹੇ ਕੋ ਸਕੀਮਾਂ ਲਿਆਉਣ ਅਰਬਨ ਸਟੇਟਾਂ ਬਣਾਉਣ ਜੋ ਮਰਜ਼ੀ ਕਰਨ ਪੰਜਾਬ ਦੇ ਲੋਕਾਂ ਕੋਲੇ 229 30 ਤੱਕ ਜਾਂਦੇ ਜਾਂਦੇ ਆ ਇਹਨਾਂ ਨੇ ਜ਼ਮੀਨ ਨਹੀਂ ਰਹਿਣ ਦੇਣੀ ਕਿਉਂਕਿ 229 30 ਤੱਕ ਦੇ ਡਬਲਿਊਟੀ ਉਹਦੇ ਸਮਝੌਤੇ ਮਤਾਬਕੇ ਲੰਘੇ ਇਹ ਬਾਰਡਰ ਤੁਹਾਡੇ ਖੁੱਲਣੇ ਆ ਉਦੋਂ ਪਹਿਲਾਂ ਤੁਹਾਡੇ ਕੋਲ ਜ਼ਮੀਨਾਂ ਖੋਣੀਆਂ ਨੇ ਸੋ ਮੇਰਾ ਵੀ ਤੁਹਾਨੂੰ ਬੇਨਤੀ ਆ ਮੈਂ ਬਾਰ ਬਾਰ ਬੇਨਤੀ ਕਰਦਾ ਤੁਹਾਨੂੰ 100 ਕਰੋੜ ਦੇਵੇ 200 ਕਰੋੜ ਦੇਵੇ 500 ਕਰੋੜ ਦੇਵੇ ਆਪਣੀ ਜ਼ਮੀਨ ਨਾ ਉਹ ਵੇਚੋ ਆਪਣੀ ਮਾਨਾ ਵੇਚੋ ਤੇ ਦੂਜਾ ਕੱਲ ਨੂੰ ਪਿੰਡ ਜੋਧਾ ਦੀ ਜਾਣਾ ਮੰਡੀ ਨੇੜੇ ਸਰਾਬੇ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਨੌਜਵਾਨ ਬਜ਼ੁਰਗ ਮਾਮਾ ਭੈਣਾ ਬੱਚੇ ਸਾਰਾ ਪੰਜਾਬ ਪਹੁੰਚੋ ਤੇ ਇਹਨਾਂ ਦਿੱਲੀ ਦੇ ਲੁਟੇਰਿਆਂ ਨੂੰ ਥੁੱਕ ਕੇ ਚਾਵਾਂਗੇ ਇਹ ਦਿੱਲੀ ਦੇ ਲੁਟੇਰੇ ਥੁੱਕ ਚੱਟਣਗੇ ਤੇ ਇਥੋਂ ਇਹ ਤੁਹਾਡੇ ਏਕੇ ਨਾਲ ਤੁਹਾਡੇ ਸੰਘਰਸ਼ ਨਾਲ ਇਹਨਾਂ ਲੁਟੇਰਿਆਂ ਨੂੰ ਇਥੋਂ ਦਬਲਣਾ ਸੋ ਮੇਰਾ ਵੀ ਬੇਨਤੀ ਆ ਕੱਲ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਿੰਡ ਜੋਧਾ ਪਹੁੰਚੋ ਕੱਲ 7 ਤਰੀਕ ਪਿੰਡ ਜੋਦਾਾ ਜ਼ਿਲ੍ਹਾ ਲੁਧਿਆਣਾ ਨੇੜੇ ਸਰਾਬਾ ਦੀ ਦਾਣਾ ਮੰਡੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡਾ ਇਕੱਠ ਰੱਖਿਆ ਗਿਆ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਲੁਧਿਆਣੇ ਪਟਿਆਲੇ ਜਲੰਧਰ ਦਾ ਨਹੀਂ ਆ ਇਹ ਦਿੱਲੀ ਦੇ ਲੁਟੇਰੇ ਧਾੜਵੀ ਜਿਹੜੇ ਪੰਜਾਬ ਤੇ ਇਸ ਵੇਲੇ ਰਾਜ ਕਰ ਰਹੇ ਆ ਨਾਲੇ ਮਖੌਲ ਕਰਦੇ ਆ ਨਾਲੇ ਪੰਜਾਬ ਨੂੰ ਲੁੱਟ ਰਹੇ ਆ ਆ ਲੈਂਡ ਪੂਲਿੰਗ ਨੀਤੀ ਲਿਆ ਕੇ ਇਹਨਾਂ ਨੇ ਬਿਹਾਰ ਦੀਆਂ ਚੋਣਾਂ ਤੇ ਦੂਜੀਆਂ ਚੋਣਾਂ ਦੇ ਵਿੱਚ ਪੰਜਾਬੋਂ ਕਰੋੜਾਂ ਰੁਪਇਆ ਇਕੱਠਾ ਕਰਕੇ ਲੈ ਜਾਣਾ इकठा ਕਰ ਵੀ ਰਿਹਾ ਹੋਰ ਸਕੀਮਾਂ ਰਾਹੀਂ ਤੇ ਆਹ ਸਕੀਮ ਲਿਆ ਕੇ ਲੈਂਡ ਪੁੱਲ ਗਏ ਨੇ ਇਹਨਾਂ ਨੇ ਅਰਬਾਂ ਰੁਪਇਆ ਪੰਜਾਬ ਚੋਂ ਇਕੱਠਾ ਕਰਨਾ ਸੋ ਇਹ ਨਾ ਸੋਚੋ ਹੀ ਪਟਿਆਲੇ ਦਾ ਰੌਲਾ ਲੁਧਿਆਣੇ ਦਾ ਰੌਲਾ ਇਹ ਜ਼ਮੀਨਾਂ ਤੁਹਾਡੀਆਂ ਸੜਕਾਂ 'ਚ ਰੋਕਣ ਚਾਹੇ ਰੇਲ ਦੀਆਂ ਲੀਹਾਂ 'ਚ ਰੋਕਣ ਚਾਹੇ ਕਲੋਨੀਆਂ ਕੱਟਣ ਚਾਹੇ ਕੋਈ ਸਕੀਮਾਂ ਲਿਆਉਣ ਅਰਬਨ ਸਟੇਟਾਂ ਬਣਾਉਣ ਜੋ ਮਰਜ਼ੀ ਕਰਨ ਪੰਜਾਬ ਦੇ ਲੋਕਾਂ ਕੋਲੇ 229 30 ਤੱਕ ਜਾਂਦੇ ਜਾਂਦੇ ਆ ਇੰਨਾ ਨੇ ਜ਼ਮੀਨ ਨਹੀਂ ਰਹਿਣ ਦੇ ਕਿਉਂਕਿ 2023 ਤੱਕ ਦੇ ਡਬਲਿਊਟੀ ਉਹਦੇ ਸਮਝੌਤੇ ਮੁਤਾਬਕੇ ਲਾਂਗੇ ਇਹ ਬਾਰਡਰ ਤੁਹਾਡੇ ਖੁੱਲਣੇ ਆ ਉਦੋਂ ਪਹਿਲਾਂ ਤੁਹਾਡੇ ਕੋਲ ਜ਼ਮੀਨਾਂ ਖੋਣੀਆਂ ਨੇ ਸੋ ਮੇਰਾ ਵੀ ਤੁਹਾਨੂੰ ਬੇਨਤੀ ਆ ਮੈਂ ਬਾਰ ਬਾਰ ਬੇਨਤੀ ਕਰਦਾ ਤੁਹਾਨੂੰ 100 ਕਰੋੜ ਦੇਵੇ 200 ਕਰੋੜ ਦੇਵੇ 500 ਕਰੋੜ ਦੇਵੇ ਆਪਣੀ ਜ਼ਮੀਨ ਨਾ ਉਹ ਵੇਚੋ ਆਪਣੀ ਮਾਂ ਨਾਲ ਵੇਚੋ ਤੇ ਦੂਜਾ ਕੱਲ ਨੂੰ ਪਿੰਡ ਜੋਧਾ ਦੀ ਜਾਣਾ ਮੰਡੀ ਨੇੜੇ ਸਰਾਬੇ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਨੌਜਵਾਨ ਬਜ਼ੁਰਗ ਮਾਮਾ ਭੈਣਾਂ ਬੱਚੇ ਸਾਰਾ ਪੰਜਾਬ ਪਹੁੰਚੋ ਤੇ ਇਹਨਾਂ ਦਿੱਲੀ ਦੇ ਲੁਟੇਰਾਂ ਨੂੰ ਥੁੱਕ ਕੇ ਚਾਵਾਂਗੇ ਇਹ ਦਿੱਲੀ ਦੇ ਲੁਟੇਰੇ ਥੁੱਕ ਕੇ ਚੱਟਣਗੇ ਤੇ ਇਥੋਂ ਇਹ ਤੁਹਾਡੇ ਏਕੇ ਨਾਲ ਤੁਹਾਡੇ ਸੰਘਰਸ਼ ਨਾਲ ਇਹਨਾਂ ਲੁਟੇਰਾਂ ਨੂੰ ਇਥੋਂ ਦਬਲਣਾ ਸੋ ਮੇਰਾ ਵੀ ਬੇਨਤੀ ਆ ਕੱਲ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਬੱਚਾ ਪਿੰਡ ਜੋਧਾ ਪਹੁੰਚੋ ਬਾਰੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ